ਹੈਲੋ ਸਟੂਡੈਂਟਸ, ਅੱਜ ਅਸੀਂ ਬੀਐਡ ਐਂਟਰੈਂਸ ਐਗਜ਼ਾਮ ਦੇ Punjabi ਭਾਗ ਦੇ ਵਿਆਕਰਨ ਦਾ ਟੌਪਿਕ ਵਰਨ ਅਤੇ ਲਿੰਗ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਅਸੀਂ ਵਰਨ ਬਾਰੇ ਪੜ੍ਹਾਂਗੇ ਕਿ ਵਰਨ ਕੀ ਹੁੰਦਾ ਹੈ। ਮੂੰਹ ਵਿੱਚੋਂ ਨਿਕਲਣ ਵਾਲੀਆਂ ਵੱਖਰੀਆਂ ਵੱਖਰੀਆਂ ਆਵਾਜ਼ਾਂ ਨੂੰ ਲਿਖਤੀ ਰੂਪ ਦੇਣ ਲਈ ਜਿਹੜੇ ਚਿੰਨ੍ਹ ਵਰਤੋਂ ਵਿੱਚ ਲਿਆਂਦੇ ਜਾਂਦੇ ਹਨ, ਉਹਨਾਂ ਚਿੰਨ੍ਹਾਂ ਨੂੰ ਕੀ ਕਿਹਾ ਜਾਂਦਾ ਹੈ? ਵਰਨ ਕਿਹਾ ਜਾਂਦਾ ਹੈ। ਜਿਵੇਂ ਕਿ ਕੱਕਾ, ਖੱਖਾ, ਚੱਚਾ, ਤੱਤਾ, ਮੰਮਾ, ਬੱਬਾ ਆਦਿ। ਵਰਣਾਂ ਦੀਆਂ ਚਾਰ ਕਿਸਮਾਂ ਹੁੰਦੀਆਂ ਹਨ: ਸਵਰ, ਵਿਅੰਜਨ, ਅਨੁਨਾਸਿਕ ਅਤੇ ਦੁੱਤ। ਸਵਰ ਕੀ ਹੁੰਦੇ ਹਨ? ਸਵਰ ਅੱਖਰ ਉਹ ਹੁੰਦੇ ਹਨ ਜਿਨ੍ਹਾਂ ਦਾ ਉਚਾਰਨ ਕਰਦੇ ਸਮੇਂ ਕਿਸੇ ਹੋਰ ਸਵਰ ਦੀ ਮਦਦ ਨਹੀਂ ਲਈ ਜਾਂਦੀ। ਇਸ ਤਰ੍ਹਾਂ ਦੇ ਸਵਰ Punjabi ਵਿੱਚ ਕੇਵਲ ਤਿੰਨ ਹਨ: ਊੜਾ, ਆੜਾ ਅਤੇ ਈੜੀ। ਅੱਗੇ ਹੈ ਵਿਅੰਜਨ। ਵਿਅੰਜਨ ਕੀ ਹੁੰਦੇ ਹਨ? ਉਹ ਅੱਖਰਾਂ ਨੂੰ ਵਿਅੰਜਨ ਕਿਹਾ ਜਾਂਦਾ ਹੈ ਜਿਨ੍ਹਾਂ ਦਾ ਉਚਾਰਨ ਕੇਵਲ ਸਵਰ ਨਾਲ ਹੀ ਕੀਤਾ ਜਾਂਦਾ ਹੈ। Punjabi ਵਰਣਮਾਲਾ ਵਿੱਚ ਸੱਸਾ ਤੋਂ ਲੈ ਕੇ ਡਾੜਾ ਤੱਕ ਸਾਰੇ ਅੱਖਰ ਵਿਅੰਜਨ ਹੁੰਦੇ ਹਨ। ਅੱਗੇ ਹੈ ਅਨੁਨਾਸਿਕ। ਅਨੁਨਾਸਿਕ ਅੱਖਰ ਉਹਨਾਂ ਅੱਖਰਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੀ ਆਵਾਜ਼ ਨੱਕ ਵਿੱਚੋਂ ਨਿਕਲਦੀ ਹੈ। Punjabi ਵਰਣਮਾਲਾ ਵਿੱਚ ਇਹ ਅੱਖਰ ਨੌਵਾਂ, ਨਾਣਾ, ਨਈਆਂ ਤੇ ਮੰਮਾ ਹਨ। ਅੱਗੇ ਹੈ ਦੁੱਤ। ਦੁੱਤ ਉਹ ਅੱਖਰ ਹੁੰਦੇ ਹਨ ਜਿਨ੍ਹਾਂ ਦੀ ਵਰਤੋਂ ਵਿਅੰਜਨਾਂ ਦੇ ਪੈਰਾਂ ਵਿੱਚ ਲੱਗ ਕੇ ਹੁੰਦੀ ਹੈ। Punjabi ਵਿੱਚ ਕੇਵਲ ਹਾਹਾ, ਰਾਰਾ, ਵਾਵਾ ਤਿੰਨ ਅੱਖਰ ਹੀ ਦੁੱਤ ਹਨ, ਜਦ ਕਿ ਹਿੰਦੀ ਅਤੇ ਸੰਸਕ੍ਰਿਤ ਵਿੱਚ ਇਹਨਾਂ ਦੀ ਗਿਣਤੀ ਕਾਫੀ ਹੁੰਦੀ ਹੈ। Punjabi ਵਿੱਚ ਇਹਨਾਂ ਦਾ ਪ੍ਰਯੋਗ ਇਸ ਤਰ੍ਹਾਂ ਕੀਤਾ ਜਾਂਦਾ ਹੈ, ਜਿਵੇਂ ਪੱਪਾ, ਰਾੜੇ ਦੇ ਪੈਰ ਵਿੱਚ ਹਾਹਾ ਪੜ੍ਹ, ਪਰਮਾਤਮਾ ਪੈਰ 'ਚ ਰਾਰਾ ਪਾਇਆ ਹੋਇਆ ਹੈ ਇਹਦੇ ਵਿੱਚ ਵੀ। ਅੱਗੇ ਹੈ ਸਵਰ। ਸਵਰ, ਸੱਸੇ ਦੇ ਪੈਰ 'ਚ ਵਾਵਾ ਪਾਇਆ ਹੋਇਆ ਹੈ, ਸਵਰ। ਇਹ ਦੁੱਤ ਅੱਖਰ ਹੁੰਦੇ ਹਨ। ਅੱਗੇ ਹੈ ਲਿੰਗ। ਲਿੰਗ ਕੀ ਹੁੰਦਾ ਹੈ? ਉਹ ਸ਼ਬਦ ਜੋ ਇਸਤਰੀ ਵਾਚਕ ਜਾਂ ਪੁਰਖ ਵਾਚਕ ਭੇਦ ਨੂੰ ਸਪਸ਼ਟ ਕਰਦੇ ਹੋਣ, ਉਹਨਾਂ ਨੂੰ ਲਿੰਗ ਕਿਹਾ ਜਾਂਦਾ ਹੈ। ਇਹਦੀਆਂ ਦੋ ਕਿਸਮਾਂ ਹੁੰਦੀਆਂ ਹਨ, ਪੁਲਿੰਗ ਅਤੇ ਇਸਤਰੀ ਲਿੰਗ। ਪੁਲਿੰਗ ਕੀ ਹੁੰਦੇ ਹਨ? ਜਿਹੜੇ ਸ਼ਬਦ ਨਰ ਭੇਦ ਨੂੰ ਸਪਸ਼ਟ ਕਰਨ, ਉਹਨਾਂ ਨੂੰ ਪੁਲਿੰਗ ਆਖਿਆ ਜਾਂਦਾ ਹੈ, ਜਿਵੇਂ ਲੜਕਾ, ਘੋੜਾ, ਜਾਂਦਾ, ਗਿਆ, ਕੁੱਤਾ ਆਦਿ। ਅੱਗੇ ਹੈ ਇਸਤਰੀ ਲਿੰਗ। ਇਸਤਰੀ ਲਿੰਗ ਉਹ ਸ਼ਬਦ ਜਿਸ ਰਾਹੀਂ ਇਸਤਰੀ ਜਾਂ ਮਦੀਨ ਭੇਦ ਪ੍ਰਗਟ ਕਰ ਕੀਤਾ ਜਾਂਦਾ ਹੋਵੇ, ਉਸ ਨੂੰ ਇਸਤਰੀ ਲਿੰਗ ਕਿਹਾ ਜਾਂਦਾ ਹੈ, ਜਿਵੇਂ ਲੜਕੀ, ਘੋੜੀ, ਜਾਂਦੀ, ਗਈ, ਕੁੱਤੀ ਆਦਿ। ਨੈਕਸਟ ਹੈ ਅਸੀਂ ਕੁਝ ਆਬਜੈਕਟਿਵ ਟਾਈਪ ਕੁਐਸਚਨ ਜੋ ਬਹੁਤ ਚੋਣੀ ਵਸਤੂਨਿਸ਼ਠ ਪ੍ਰਸ਼ਨ ਨੇ ਲਿੰਗ ਦੇ, ਉਹ ਪੜ੍ਹਾਂਗੇ। ਤਰਖਾਣ ਦਾ ਇਸਤਰੀ ਲਿੰਗ ਕੀ ਹੁੰਦਾ ਹੈ? ਤਰਖਾਣੀ। ਮਲਾਹ ਦਾ ਇਸਤਰੀ ਲਿੰਗ ਕੀ ਹੁੰਦਾ ਹੈ? ਮਲਾਹਣੀ। ਰਿੱਛ ਦਾ ਇਸਤਰੀ ਲਿੰਗ ਕੀ ਹੁੰਦਾ ਹੈ? ਰਿੱਛਣੀ। ਉੱਲੂ ਦਾ ਇਸਤਰੀ ਲਿੰਗ ਹੁੰਦਾ ਹੈ ਬਤੌਰੀ। ਗੁੱਜਰ ਦਾ ਇਸਤਰੀ ਲਿੰਗ ਹੁੰਦਾ ਹੈ ਗੁੱਜਰੀ। ਸੇਠ ਦਾ ਇਸਤਰੀ ਲਿੰਗ ਸੇਠਾਣੀ। ਕਾਂ ਦਾ ਇਸਤਰੀ ਲਿੰਗ ਕੌਣੀ। ਠੀਕ ਹੈ ਜੀ, ਇਹ ਸਾਰੇ ਜਿਹੜੇ ਅਸੀਂ ਲਿੰਗ ਕੀਤੇ ਹਨ, ਇਹ ਇਸਤਰੀ ਲਿੰਗ ਬਾਰੇ ਪੜ੍ਹਿਆ ਹੈ ਅਸੀਂ। ਇਹ ਬਹੁਤ ਸੋਹਣੀ ਵਸਤੂਨਿਸ਼ਠ ਪ੍ਰਸ਼ਨ ਤੁਸੀਂ ਹੋਰ ਵੀ ਪ੍ਰੈਕਟਿਸ ਕਰਨੀ ਹੈ। ਧੰਨਵਾਦ।